ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲਬਾਤ ਕਰਾਂਗੇ ਬਾਸਮਤੀਆਂ ਦੇ ਚੱਲ ਰਹੇ ਮੰਡੀਆਂ 'ਚ ਕੀ ਰੇਟ ਚੱਲ ਰਹੇ ਨੇ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਦਿਨੋਂ ਦਿਨ ਜਿਹੜੀ ਬਾਸਮਤੀਆਂ ਦੇ ਰੇਟਾਂ ਵਿੱਚ ਮੰਦੀ ਆ ਰਹੀ ਹੈ ਤੇ ਕਿੱਥੇ ਕੁ ਤੱਕ ਜਿਹੜੇ ਰੇਟ ਚੱਲ ਰਹੇ ਨੇ, ਆਪਾਂ ਸ਼ੇਅਰ ਕਰਾਂਗੇ ਤੁਹਾਡੇ ਨਾਲ ਕੁਝ ਮੰਡੀਆਂ ਦੇ ਰੇਟ ਜਿਹੜੇ ਆਪਣੇ ਕੋਲੇ ਆਏ ਨੇ। ਬਾਕੀ ਤੁਹਾਡੇ ਏਰੀਆ 'ਚ ਬਾਸਮਤੀਆਂ ਦੇ ਕੀ ਰੇਟ ਚੱਲ ਰਹੇ ਨੇ, ਕਿਹੜੀ ਮੰਡੀ 'ਚ, ਏਰੀਆ ਜ਼ਰੂਰ ਲਿਖੋ, ਕਮੈਂਟ ਕਰਕੇ ਜ਼ਰੂਰ ਦੱਸੋ, ਤਾਂ ਜੋ ਹੋਰ ਕਿਸਾਨ ਵੀਰਾਂ ਤੱਕ ਜਿਹੜੀ ਵੀਡੀਓ ਪਹੁੰਚਦੀ ਰਹੇ। ਤੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜ਼ਰੂਰ ਦੱਬ ਲਿਓ, ਤਾਂ ਕਿ ਜਿਹੜੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਗੱਲ ਕਰਦੇ ਹਾਂ ਜੀ ਸਭ ਤੋਂ ਪਹਿਲਾਂ ਆਪਾਂ ਖੰਨਾ ਮੰਡੀ ਦੀ। ਖੰਨਾ ਮੰਡੀ 'ਚ 1121 ਦਾ ਰੇਟ ਲੱਗਿਆ ਜੀ 4215 ਰੁਪਏ ਤੇ 1885 ਦਾ ਰੇਟ ਲੱਗਿਆ ਜੀ 3950 ਰੁਪਏ, 1718 ਦਾ ਰੇਟ ਲੱਗਿਆ ਜੀ 3800 ਰੁਪਏ ਤੇ 1509 ਦਾ ਰੇਟ ਲੱਗਿਆ ਜੀ 3300 ਰੁਪਏ ਤੇ 1847 ਦਾ ਰੇਟ ਲੱਗਿਆ 3000 ਰੁਪਏ ਤੇ 1401 ਵਿਕੀ ਹੈ ਜੀ 3325 ਰੁਪਏ। ਅੱਗੇ ਗੱਲ ਕਰਦੇ ਹਾਂ ਜੀ ਮੂਨਕ ਮੰਡੀ ਦੀ। ਮੂਨਕ ਮੰਡੀ 'ਚ ਜਿਹੜਾ 1401 ਵਿਕਿਆ 3410 ਰੁਪਏ ਕੰਬਾਈਨ ਰੇਟ ਤੇ 1718 ਦਾ ਰੇਟ ਲੱਗਿਆ ਜੀ 3440 ਰੁਪਏ ਕੰਬਾਈਨ ਰੇਟ। ਅੱਗੇ ਗੱਲ ਕਰਦੇ ਹਾਂ ਜੀ ਗਿੱਦੜਬਾਹਾ ਮੰਡੀ ਦੀ। ਗਿੱਦੜਬਾਹਾ ਮੰਡੀ 'ਚ 1718 ਦਾ ਰੇਟ ਲੱਗਿਆ 3480 ਰੁਪਏ ਤੇ 1847 ਦਾ ਰੇਟ ਲੱਗਿਆ ਜੀ 2900 ਰੁਪਏ। ਬਠਿੰਡਾ ਮੰਡੀ ਦੀ ਗੱਲ ਕਰੀਏ ਤਾਂ ਬਠਿੰਡਾ ਮੰਡੀ 'ਚ 1718 ਦਾ ਰੇਟ ਲੱਗਿਆ 3340 ਰੁਪਏ ਤੇ 1847 ਦਾ ਰੇਟ ਲੱਗਿਆ 2710 ਰੁਪਏ। ਅੱਗੇ ਗੱਲ ਕਰਦੇ ਹਾਂ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਜਿਹੜੀ ਭਗਤਾਂ ਵਾਲੀ ਮੰਡੀ ਆ, ਉੱਥੇ 1718 ਦਾ ਰੇਟ ਲੱਗਿਆ 3700 ਰੁਪਏ ਕੰਬਾਈਨ ਰੇਟ ਤੇ ਜਿਹੜਾ ਹੱਥ ਨਾਲ ਕੱਟੀ ਹੋਈ ਦਾ ਲੱਗਿਆ ਜੀ 3725 ਰੁਪਏ। 1121 ਦਾ ਰੇਟ ਲੱਗਿਆ ਜੀ 4100 ਰੁਪਏ ਕੰਬਾਈਨ ਰੇਟ ਤੇ ਜਿਹੜੀ ਹੱਥ ਨਾਲ ਝਾੜੀ ਹੋਈ ਤਾਂ ਲੱਗਿਆ 4375 ਰੁਪਏ। 1509 ਦਾ ਰੇਟ ਲੱਗਿਆ ਜੀ 3200 ਰੁਪਏ ਤੇ 1401 ਦਾ ਰੇਟ ਲੱਗਿਆ 3325 ਰੁਪਏ। ਅੱਗੇ ਗੱਲ ਕਰਦੇ ਹਾਂ ਜੀ ਤਰਨਤਾਰਨ ਸਾਹਿਬ ਮੰਡੀ ਦੀ, ਜਿੱਥੇ 1121 ਦਾ ਰੇਟ ਲੱਗਿਆ 4021 ਰੁਪਏ ਕੰਬਾਈਨ ਰੇਟ ਤੇ ਜਿਹੜੀ ਹੱਥ ਝਾੜ ਦਾ ਰੇਟ ਲੱਗਿਆ 4170 ਰੁਪਏ। 1718 ਦਾ ਰੇਟ ਲੱਗਿਆ ਜੀ 3705 ਰੁਪਏ ਕੰਬਾਈਨ ਰੇਟ ਤੇ 3799 ਰੁਪਏ ਜਿਹੜਾ ਲੱਗਿਆ ਜੀ ਹੱਥ ਨਾਲ ਝਾੜੀ ਦਾ। ਤੇ 1401 ਵਿਕੀ ਹੈ ਜੀ 3331 ਰੁਪਏ ਤੇ 1509 ਵਿਕੀ ਹੈ ਜੀ 3192 ਰੁਪਏ ਤੇ 1847 ਦਾ ਰੇਟ ਲੱਗਿਆ ਜੀ 2905 ਰੁਪਏ। ਅੱਗੇ ਗੱਲ ਕਰਦੇ ਹਾਂ ਜੀ ਮਲੇਰਕੋਟਲਾ ਮੰਡੀ ਦੀ। ਮਲੇਰਕੋਟਲਾ ਮੰਡੀ 'ਚ 1509 ਵਿਕੀ ਹੈ ਜੀ 3150 ਰੁਪਏ ਤੇ 1847 ਦਾ ਰੇਟ ਲੱਗਿਆ ਜੀ 2875 ਰੁਪਏ। ਅੱਗੇ ਸੰਗਰੂਰ ਮੰਡੀ ਦੀ ਗੱਲ ਕਰੀਏ, ਸੰਗਰੂਰ ਮੰਡੀ 'ਚ ਜਿਹੜੇ 1401 ਵਿਕੀ ਹੈ ਜੀ 3380 ਰੁਪਏ ਤੇ 1509 ਵਿਕੀ ਹੈ ਜੀ 3280 ਰੁਪਏ। ਸੰਗਰੂਰ ਮੰਡੀ ਦੇ ਵਿੱਚ 1121 ਦਾ ਰੇਟ ਲੱਗਿਆ ਜੀ 3500 ਤੋਂ ਲੈ ਕੇ 4000 ਰੁਪਏ ਤੇ 1718 ਦਾ ਰੇਟ ਲੱਗਿਆ ਜੀ 3000 ਤੋਂ ਲੈ ਕੇ 3500 ਰੁਪਏ ਤੇ 1847 ਦਾ ਰੇਟ ਲੱਗਿਆ ਜੀ 2960 ਰੁਪਏ। ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜੇ ਆਪਾਂ ਰੇਟ ਤੁਹਾਡੇ ਨਾਲ ਸਾਂਝੇ ਕੀਤੇ ਨੇ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਕੱਲ੍ਹ ਨੂੰ ਆਪਾਂ ਇੱਕ ਨਵੇਂ ਵਿਸ਼ੇ ਤੇ ਜਿਹੜੀ ਕਣਕ ਦਾ ਕੀ ਰੇਟ ਚੱਲ ਰਿਹਾ ਮੰਡੀਆਂ 'ਚ, ਅਤੇ ਕਿੱਥੇ 3000 ਤੋਂ ਵੈਸੇ ਪਾਰ ਉਹ ਚੱਲ ਰਿਹਾ ਰੇਟ ਅਤੇ ਕੀ ਕੀ ਰੇਟ ਅਲੱਗ-ਅਲੱਗ ਇਲਾਕਿਆਂ 'ਚ ਚੱਲ ਰਿਹਾ, ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਅਤੇ ਕੱਲ੍ਹ ਨੂੰ ਮਿਲਦੇ ਹਾਂ ਜੀ ਨਵੀਂ ਅਪਡੇਟ ਨਾਲ, ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।